ਤਾਰੂ ਸਿੰਘ ਸੁਣਦਾ ਰਿਹਾ ਜੋ ਜੋ ਖਾਨ ਬਹਾਦਰ ਬੋਲਿਆ, ਗੱਲ ਸੁਣ ਕੇ ਸੂਬੇ ਦੀ ਆਪਣਾ ਭੇਤ ਹਕੀਕੀ ਖੋਲਿਆ।
ਤੜਵਾ ਲੈ ਹੱਡੀਆਂ ਨੂੰ, ਕੱਢ ਲੈ ਕੁੱਲ ਦਿਲਾਂ ਦੀਆਂ ਖਾਰਾਂ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਤਾਰੂ ਸਿੰਘ ਸੁਣਦਾ ਰਿਹਾ ਜੋ ਜੋ ਖਾਨ ਬਹਾਦਰ ਬੋਲਿਆ, ਗੱਲ ਸੁਣ ਕੇ ਸੂਬੇ ਦੀ ਆਪਣਾ ਭੇਤ ਹਕੀਕੀ ਖੋਲਿਆ।
ਤੜਵਾ ਲੈ ਹੱਡੀਆਂ ਨੂੰ, ਕੱਢ ਲੈ ਕੁੱਲ ਦਿਲਾਂ ਦੀਆਂ ਖਾਰਾਂ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਕੋਈ ਝਾਕ ਨਹੀਂ ਹੂਰਾਂ ਦੀ, ਨਾ ਹੀ ਨਰਕ ਸਵਰਗ ਦੇ ਝਾਕੇ, ਜੋ ਧਰਮ ਤੋਂ ਮਰ ਮਿਟਦੇ ਦੁਨੀਆ ਗਏ ਉਹਨਾਂ ਦੇ ਸਾਕੇ।
ਉਹ ਸੱਚ ਆਖਰ ਜਿੱਤਣਾ ਏ, ਕਿੰਨੀਆਂ ਮਾਰ ਕੂੜ ਦੀਆਂ ਵਾਰਾਂ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਸਾਡੇ ਜਿਹੇ ਬੰਦਿਆਂ ਨੂੰ, ਓਏ ਸਾਡੇ ਜਿਹੇ ਬੰਦਿਆਂ ਨੂੰ ਦਿੰਦੇ ਕਿਉਂ ਜੇ ਸੂਬੇਦਾਰੀ? ਧਾਰਮੀਆਂ ਬੰਦਿਆਂ ਨਾਲ ਗੂੜੀ ਕਿਉਂ ਪਾਉਂਦੇ ਜੇ ਯਾਰੀ?
ਉਹ ਮਾਇਆ ਤੋਂ ਮਰ ਮਿਟਣਾ, ਸਾਮੀ ਕਾਲੇ ਮੂੜ ਗਵਾਰਾ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਓਏ ਗੱਲ ਕਰੀ ਨਾ ਵਾਧੇ ਦੀ, ਕਹਿੰਦਾ ਗੱਲ ਕਰੀ ਨਾ ਵਾਧੇ ਦੀ, ਵਾਧਾ ਜੇ ਮਗਰੋਂ ਨਹੀਂ ਸਹਿਣਾ, ਜੇ ਭਾਜੀ ਭੇਜ ਦਈਏ ਨਿਉਂਦਾ ਫਿਰ ਪੈਂਦਾ ਹੀ ਲੈਣਾ।
ਉਹ ਜੋ ਅਣਖ ਵਿਆਹੁੰਦੇ ਨੇ ਦੁਨੀਆ ਗਾਏ ਉਹਨਾਂ ਦੀਆਂ ਵਾਰਾਂ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਗੱਲ ਜਿਹਦੇ ਨਾਲ ਰਲਦੀ ਨਹੀਂ, ਓਏ ਗੱਲ ਜਿਹਦੇ ਨਾਲ ਰਲਦੀ ਨਹੀਂ, ਐਵੇਂ ਕਿਉਂ ਗੱਲ ਬੱਕਰੀਆਂ ਪਾਈਏ? ਜੇ ਤੋੜ ਨਹੀਂ ਚੜ ਸਕਣਾ, ਐਵੇਂ ਕਿਉਂ ਪੱਗਾਂ ਪੜਵਾਈਏ?
ਉਹ ਸਰਵਰ ਦੇ ਹੰਸਾਂ ਨਾਲ ਰਲ ਨਹੀਂ ਸਕਣਾ ਕਾਂ ਕਟਾਰਾ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਓਏ ਹੂਰਾਂ ਦੇ ਲਾਰੇ ਤੇ ਮਾਨਸ ਹੀਰਾ ਕੌਣ ਤਿਆਗੇ? ਜੋ ਰਸਤਾ ਭੁੱਲਦੇ ਨਹੀਂ, ਉਹ ਰਸਤਾ ਭੁੱਲਦੇ ਨਹੀਂ, ਜਿਹੜੇ ਗੁਰ ਚਰਨਾਂ ਨਾਲ ਲਾਗੇ।
ਉਹ ਮੇਰੀ ਜ਼ਿੰਦਗੀ ਬਖਸ਼ੋ ਨਾ, ਤੁਹਾਨੂੰ ਨਾ ਰਿਸ਼ਵਤ ਕੋਈ ਤਾਰਾ, ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਕੁੱਲੀਆਂ ਚੋਂ ਸੁੱਖ ਲੱਭਦਾ, ਕਹਿੰਦਾ ਕੁੱਲੀਆਂ ਚੋਂ ਸੁੱਖ ਲੱਭਦਾ, ਹਾਥੀ ਘੋੜੇ ਨਹੀਂ ਮਨ ਭਾਉਂਦੇ, ਪੁੱਤਰ ਗੁਰੂ ਦਸਵੇਂ ਦੇ ਦੇ ਕੇ ਸਿਰ ਸਰਦਾਰ
ਉਹ ਰਣ ਜਿੱਤਣਾ ਘੋੜਿਆਂ ਨਾਲ, ਬੁੱਧੀਆਂ ਨਹੀਂ ਕਰਨੀਆਂ ਸਰਦਾਰਾਂ। ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਓਏ ਉਹਨਾਂ ਦਾ ਚਾਕਰ ਮੈਂ, ਉਹਨਾਂ ਦਾ ਚਾਕਰ ਮੈਂ, ਸੱਜਣ ਮਿੱਤਰ ਜੋ ਘਰ ਆਉਂਦੇ, ਸੱਜਣ ਮਿੱਤਰ ਜੋ ਘਰ ਆਉਂਦੇ, ਜੋ ਲਿਖਿਆ ਉਹਨਾਂ ਦਾ ਉਹ ਜਲ ਪਾਣੀ ਮੁਖ ਪਾਉਂਦੇ।
ਉਹਨਾਂ ਤੋਂ ਮਰ ਸਕਦਾ ਛੱਡੀ ਤਾਰੇ ਅਰਜ ਗੁਜ਼ਾਰਾ। ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਕਿਰਦਾਰ ਹੈ ਸਿੱਖ ਮੇਰਾ, ਲੈਂਦਾ ਨਹੀਂ ਸੇਵਾ ਦਾ ਮੇਵਾ, ਲੈਂਦਾ ਨਹੀਂ ਸੇਵਾ ਦਾ ਮੇਵਾ। ਮੈਂ ਮੁਕਤੀ ਮੰਗਦਾ ਨਹੀਂ, ਮੇਰਾ ਕਰਮ ਧਰਮ ਦੀ ਸੇਵਾ।
ਓਏ ਪੂਰਾ ਕਰਦਾ, ਉਹ ਪੂਰਾ ਕਰਦਾ, ਟੀਚਾ ਜੋ ਦਿਲ ਦੇ ਵਿੱਚ ਧਾਰਾਂ। ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਸਿਰ ਦੇ ਕੇ ਦਾਤੇ ਨੇ, ਸਿਰ ਲੈ ਕੇ ਦਾਤੇ ਨੇ, ਅੰਮ੍ਰਿਤ ਫੇਰ ਬਖਸ਼ਿਆ ਮੈਨੂੰ। ਸਿਰ ਜਿਸ ਦਾ ਆਪਣਾ ਨਹੀਂ, ਦੱਸਿਓ ਕੀ ਦੇਵੇਗਾ ਤੈਨੂੰ।
ਉਹ ਜੋ ਮੈਨੂੰ ਭੁੱਲਦਾ ਨਹੀਂ, ਉਸ ਨੂੰ ਦੱਸ ਮੈਂ ਕਿਵੇਂ ਵਸਾਰਾਂ। ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।
ਕੰਮ ਆਪੋ ਆਪਣਾ ਹੈ, ਕੰਮ ਆਪੋ ਆਪਣਾ ਹੈ, ਡਿਊਟੀ ਜੋ ਲੱਗੀ ਉਹ ਕਰਨਾ। ਫਲ ਕੀਤੇ ਕਰਮਾਂ ਦਾ ਪੈਂਦਾ ਅੰਤ ਬਾਦਸ਼ਾਹ ਭਰਨਾ।
ਜੋਗੀ ਸਤਨਾਮ ਸਣੇ ਸ਼ੌਂਕੀ ਤੇ ਕੋਮਲ ਦੀਆਂ ਤਾਰਾਂ। ਚੜਵਾ ਲੈ ਚਰਖੀ ਤੇ ਸੂਬਿਆ ਧਰਮ ਕਦੇ ਨਾ ਹਾਰਾਂ।